Past indefinite ਸਭ ਤੋਂ ਵੱਧ ਯੂਜ਼ ਹੋਣ ਵਾਲੇ ਟੈਂਸਸ ਦੇ ਵਿੱਚੋਂ ਇੱਕ ਆ। ਇਸੇ ਕਰਕੇ ਇਹਨੂੰ ਗੌਰ ਨਾਲ ਸਿੱਖਣਾ, ਸਮਝਣਾ ਜ਼ਰੂਰੀ ਆ। ਸੋ ਅੱਜ ਦੀ ਕਲਾਸ ਦੇ ਵਿੱਚ ਆਪਾਂ past indefinite ਬਾਰੇ ਸਿੱਖਾਂਗੇ। ਤਾਂ past indefinite ਨੂੰ ਅਗਰ ਆਪਾਂ ਪੋਜ਼ਿਟਿਵ ਫਾਰਮ ਦੇ ਵਿੱਚ ਵਰਤਣਾ ਤਾਂ ਉਹਦਾ ਫਾਰਮੂਲਾ ਕੀ ਹੈ? ਸਬਜੈਕਟ, ਵਰਬ ਦੀ ਸੈਕਿੰਡ ਫਾਰਮ ਔਰ ਆਬਜੈਕਟ। ਔਰ ਇਹ ਵਰਤਿਆ ਕਿੱਥੇ ਜਾਣਾ? ਜਦੋਂ ਪਾਸਟ ਵਿੱਚ ਹੋਈਆਂ ਘਟਨਾਵਾਂ ਜਾਂ ਕੰਮਾਂ ਬਾਰੇ ਲੜੀਵਾਰ ਰੂਪ ਵਿੱਚ ਦੱਸਣਾ ਹੋਵੇ। ਠੀਕ ਹੈ? ਪਾਸਟ 'ਚ ਜਿੰਨੀਆਂ ਵੀ ਘਟਨਾਵਾਂ ਹੋਈਆਂ, ਜਿੰਨੇ ਵੀ ਕੰਮ ਹੋਏ ਆ, ਤਾਂ ਉਹ ਜਿਹੜੇ ਹੈਗੇ ਆ past indefinite ਦੇ ਵਿੱਚ ਲਿਖੇ ਜਾਣੇ ਆ। ਤਾਂ ਔਰ ਉਹ ਲੜੀਵਾਰ ਰੂਪ 'ਚ ਹੋਣੇ ਚਾਹੀਦੇ ਆ। ਠੀਕ? ਲੜੀਵਾਰ ਰੂਪ ਦੇ ਵਿੱਚ ਮਤਲਬ ਕਿ ਸਭ ਤੋਂ ਪਹਿਲਾ ਕੰਮ ਹੋਣ ਤੋਂ ਬਾਅਦ ਜਦੋਂ ਦੂਜਾ ਕੰਮ, ਤੀਜਾ ਕੰਮ, ਚੌਥਾ ਕੰਮ, ਇਸੇ ਤਰ੍ਹਾਂ ਜਦੋਂ ਕੰਮਾਂ ਦੀ ਲੜੀ ਬੱਝਦੀ ਜਾਵੇ, ਘਟਨਾਵਾਂ ਦੀ ਲੜੀ ਬੱਝਦੀ ਜਾਵੇ, ਤਾਂ ਉਹ ਲੜੀਵਾਰ ਤਰੀਕੇ 'ਚ ਜਿਹੜੇ ਕੰਮ ਹੋ ਰਹੇ ਆ, ਘਟਨਾਵਾਂ ਹੋ ਰਹੀਆਂ, ਉਹਨਾਂ ਨੂੰ ਆਪਾਂ past indefinite 'ਚ ਲਿਖਦੇ ਹਾਂ, ਰਾਈਟ? ਜਿਵੇਂ ਆਪਾਂ ਆਪਣਾ ਡੇਲੀ ਰੂਟੀਨ ਜਿਹੜਾ ਹੈ ਉਹ ਆਪਾਂ ਪ੍ਰੈਜ਼ੈਂਟ ਇੰਡੈਫੀਨਿਟ 'ਚ ਲਿਖਦੇ ਹਾਂ, ਤਾਂ ਆਪਾਂ ਬੀਤੇ ਕੱਲ੍ਹ ਦਾ ਜਿਹੜਾ ਰੂਟੀਨ ਹੈ past indefinite 'ਚ ਲਿਖਦੇ ਹਾਂ, ਬੀਤੇ ਕੱਲ੍ਹ ਦਾ, ਠੀਕ ਹੈ? ਆਪਾਂ ਜਿਵੇਂ ਕੱਲ੍ਹ ਜਿਹੜੇ ਜਿਹੜੇ ਕੰਮ ਕੀਤੇ ਆਪਾਂ, ਜੇ ਇਸ ਚੀਜ਼ ਨੂੰ ਆਪਾਂ ਲੜੀਵਾਰ ਤਰੀਕੇ ਨਾਲ ਦੱਸਣਾ ਹੋਵੇ, ਸੀਰੀਜ਼ ਵਾਈਜ਼ ਦੱਸਣਾ ਹੋਵੇ, ਤਾਂ ਇਹ past indefinite ਦੇ ਵਿੱਚ ਲਿਖਿਆ ਜਾਊਗਾ ਸਾਰਾ। ਜਿਵੇਂ ਆਪਾਂ ਕਹਿਣਾ ਹੋਵੇ ਕਿ ਕੱਲ੍ਹ ਮੈਂ ਸਵੇਰੇ 6 ਵਜੇ ਉੱਠਿਆ, ਠੀਕ ਹੈ? ਆਪਾਂ ਪਾਸਟ ਦੀ ਕੋਈ ਘਟਨਾ ਦੱਸ ਰਹੇ ਹਾਂ, ਕੰਮ ਦੱਸ ਰਹੇ ਹਾਂ। ਕੱਲ੍ਹ ਮੈਂ ਸਵੇਰੇ 6 ਵਜੇ ਉੱਠਿਆ, ਠੀਕ ਹੈ? ਕੱਲ੍ਹ, ਕੱਲ੍ਹ ਮਤਲਬ ਬੀਤਿਆ ਕੱਲ੍ਹ। ਯੈਸਟਰਡੇ ਕੌਮਾ ਮੈਂ 6 ਵਜੇ ਉੱਠਿਆ। ਮੈਂ, ਆਈ, ਇਸ ਤੋਂ ਬਾਅਦ ਹੈ ਵਰਬ ਦੀ ਸੈਕਿੰਡ ਫਾਰਮ, ਠੀਕ ਹੈ? ਸੈਕਿੰਡ, ਇੱਥੇ ਦੇਖੋ ਕਿਰਿਆ ਕੀ ਹੋ ਰਹੀ ਹੈ, ਕੰਮ ਕੀ ਹੋ ਰਿਹਾ, ਉੱਠਣਾ, ਜਾਗਣਾ, ਉੱਠਣਾ, ਠੀਕ ਹੈ? ਗੈਟ ਅਪ, ਫਸਟ ਫਾਰਮ ਹੈ ਗੈਟ ਅਪ, ਇਹਦੀ ਸੈਕਿੰਡ ਫਾਰਮ ਕੀ ਹੋਊਗੀ? ਗੈਟ ਦੀ ਗੌਟ ਹੋ ਜਾਊਗਾ, ਠੀਕ ਹੈ? I got up ਕਿੰਨੇ ਵਜੇ? 6 ਵਜੇ। At 6 o'clock. ਅੱਛਾ, ਫਾਰਮੂਲੇ ਦੇ ਅਕੋਰਡਿੰਗ ਜਿਹੜਾ ਹੈ ਸਬਜੈਕਟ ਸਟਾਰਟਿੰਗ ਦੇ ਵਿੱਚ ਆਉਂਦਾ। ਸਬਜੈਕਟ ਕੌਣ ਹੁੰਦਾ? ਜਿਹਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ। ਜੇ ਇਹ 'ਚ ਗੱਲ ਹੋ ਰਹੀ ਸੀ ਕਿ ਮੈਂ ਸਵੇਰੇ 6 ਵਜੇ ਉੱਠਿਆ, ਕੱਲ੍ਹ ਮੈਂ ਸਵੇਰੇ 6 ਵਜੇ ਉੱਠਿਆ, ਠੀਕ? ਤਾਂ ਸਬਜੈਕਟ ਜਿਹੜਾ ਹੈ ਜਮਾਂ ਸਟਾਰਟਿੰਗ 'ਚ ਆਉਣਾ ਹੁੰਦਾ, ਪਰ ਇੱਥੇ ਆਪਾਂ ਯੈਸਟਰਡੇ ਜਿਹੜਾ ਹੈ ਸਟਾਰਟਿੰਗ 'ਚ ਲਿਖਤਾ, ਸਬਜੈਕਟ ਆ ਗਿਆ ਇੱਥੇ, ਮਤਲਬ ਸਬਜੈਕਟ ਨੂੰ ਇੱਥੇ ਸਟਾਰਟਿੰਗ 'ਚ ਨਹੀਂ ਲਿਖਿਆ, ਠੀਕ? ਤਾਂ ਦੇਖੋ, ਜਿਹੜਾ ਐਕਸਟਰਾ ਪਾਰਟ ਹੁੰਦਾ ਨਾ, ਉਹਨੂੰ ਆਪਾਂ ਸਟਾਰਟਿੰਗ 'ਚ ਲਿਖ ਸਕਦੇ ਹਾਂ, ਪਰ ਸਿਰਫ ਇੰਨਾ ਕੁ ਹੈ ਕਿ ਸਬਜੈਕਟ ਤੋਂ ਪਹਿਲਾਂ ਜਿਹੜਾ ਹੈ ਕੌਮਾ ਲੱਗੂਗਾ, ਠੀਕ ਹੈ? ਐਕਸਟਰਾ ਪਾਰਟ ਸਾਰਾ ਲਿਖ ਕੇ ਉਸ ਤੋਂ ਬਾਅਦ ਕੌਮਾ ਆ ਜਾਊਗਾ, ਫਿਰ ਜਿਹੜਾ ਹੈ ਸਬਜੈਕਟ ਲਿਖਿਆ ਜਾਊਗਾ। ਕੌਮਾ ਇੱਥੇ ਲਿਖਣ ਦਾ ਮਤਲਬ ਇਹੀ ਹੁੰਦਾ ਕਿ ਕੌਮੇ ਤੋਂ ਬਾਅਦ ਜਿਹੜਾ ਵਰਡ ਆ ਰਿਹਾ ਉਹ ਸਬਜੈਕਟ ਹੈ, ਠੀਕ ਹੈ? ਇਹਨੂੰ ਆਪਾਂ ਐਂ ਵੀ ਲਿਖ ਸਕਦੇ ਸੀ ਸਿੱਧਾ ਫਾਰਮੂਲੇ ਦੇ according, I got up at 6 o'clock yesterday. Yesterday ਪਿੱਛੇ ਲਿਖ ਸਕਦੇ ਸੀ, ਠੀਕ ਹੈ? ਪਰ ਜੇ ਐਕਸਟਰਾ ਹਿੱਸਾ ਆਪਾਂ ਸਟਾਰਟਿੰਗ, ਸ਼ੁਰੂ 'ਚ ਲਿਖ ਕੇ, ਸ਼ੁਰੂ 'ਚ ਲਿਖਣਾ, ਜਿਵੇਂ ਯੈਸਟਰਡੇ ਨੂੰ ਅਗਰ ਆਪਾਂ ਸਟਾਰਟਿੰਗ 'ਚ ਲਿਖਣਾ, ਤਾਂ ਉਸ ਤੋਂ ਬਾਅਦ ਕੌਮਾ ਆਊਗਾ, ਤਾਂ ਕਿ ਪਤਾ ਲੱਗੇ ਕਿ ਕੌਮੇ ਤੋਂ ਬਾਅਦ ਜਿਹੜਾ ਵਰਡ ਆ ਰਿਹਾ ਆਈ, ਇਹ ਸਬਜੈਕਟ ਹੈ ਸੈਂਟੈਂਸ ਦਾ, right? Yesterday I got up at 6 o'clock. ਫਿਰ ਆਪਾਂ ਕਹਿੰਦੇ ਹਾਂ ਕਿ ਫਿਰ ਮੈਂ ਜਿਹੜਾ ਹੈ ਆਪਣਾ ਰੋਟੀ ਪਾਣੀ ਖਾਧਾ, ਠੀਕ ਹੈ? ਫਿਰ then ਆਈ, ਰੋਟੀ ਪਾਣੀ ਖਾਣਾ, ਰੋਟੀ ਪਾਣੀ ਖਾਣਾ ਮਤਲਬ ਆਪਣਾ ਬ੍ਰੇਕਫਾਸਟ ਖਾਣਾ। Then I had my breakfast. ਠੀਕ। ਹੁਣ ਦੇਖੋ, ਆਪਾਂ ਲੜੀਵਾਰ ਲਿਖ ਰਹੇ ਹਾਂ ਕੰਮਾਂ ਨੂੰ। ਤੁਸੀਂ ਸਭ ਤੋਂ ਪਹਿਲਾਂ ਉੱਠੇ, ਫੇਰ ਆਪਣਾ ਬ੍ਰੇਕਫਾਸਟ ਖਾਧਾ, ਠੀਕ ਹੈ? ਇਸ ਤਰ੍ਹਾਂ ਨਹੀਂ ਹੈ ਕਿ ਬ੍ਰੇਕਫਾਸਟ ਪਹਿਲਾਂ ਖਾ ਲਿਆ ਔਰ ਫੇਰ ਉੱਠੇ। ਲੜੀ ਹੈ ਕੰਮਾਂ ਦੀ, ਜਿਵੇਂ ਕੰਮ ਜਿਵੇਂ ਜਿਵੇਂ ਹੋ ਰਹੇ ਆ ਲੜੀ ਦੇ ਵਿੱਚ, ਉਸੇ ਤਰ੍ਹਾਂ ਹੀ ਆਪਾਂ ਇਹਨੂੰ ਜਿਵੇਂ ਲਿਖਣਾ ਹੋਵੇ, ਫੇਰ ਆਪਾਂ past indefinite ਵਰਤਦੇ ਹਾਂ। ਸਭ ਤੋਂ ਪਹਿਲਾਂ ਉੱਠੇ, ਫਿਰ ਬ੍ਰੇਕਫਾਸਟ ਖਾਧਾ, ਫਿਰ ਆਪਾਂ ਕਹਿੰਦੇ ਆ ਕਿ ਫਿਰ ਮੈਂ ਆਫਿਸ ਜਾਣ ਵਾਸਤੇ ਤਿਆਰ ਹੋਇਆ, ਠੀਕ ਹੈ? Then I, second form ਜਿਹੜੀ ਹੈਗੀ ਆ, ਤਿਆਰ ਹੋਣਾ ਨੂੰ ਕੀ ਕਹਿੰਦੇ ਆ? Get ready. ਤਾਂ ਸੈਕੰਡ ਫਾਰਮ ਆਊਗੀ got ready. Then I got ready for office. Then I got ready for office. ਮੈਂ 9 ਵਜੇ ਆਫਿਸ ਪਹੁੰਚਿਆ। I reached office at 9 AM ਜਾਂ 9 o'clock, ਠੀਕ ਹੈ? ਤਾਂ ਇਹ ਸਾਰੇ ਜਿਹੜੇ ਸੈਂਟੈਂਸ ਹੈ, ਦੇਖੋ, ਧਿਆਨ ਦਿਓ, ਸਾਰੇ ਦੇ ਸਾਰੇ ਜਿਹੜੇ ਹੈਗੇ ਆ ਕੰਮ ਹੋ ਰਹੇ ਆ, ਲੜੀਵਾਰ ਹੋ ਰਹੇ ਆ। ਲੜੀਵਾਰ ਮਤਲਬ ਸਭ ਤੋਂ ਪਹਿਲਾਂ ਤੁਸੀਂ 6 ਵਜੇ ਉੱਠੇ, ਫਿਰ ਬ੍ਰੇਕਫਾਸਟ ਖਾਧਾ, ਫਿਰ ਆਪਣੇ ਕੰਮ ਧੰਦੇ ਵਾਸਤੇ ਤਿਆਰ ਹੋਏ, ਆਫਿਸ ਜਾਣ ਵਾਸਤੇ ਤਿਆਰ ਹੋਏ, ਫਿਰ ਤੁਸੀਂ ਆਫਿਸ ਗਏ, ਠੀਕ ਹੈ? ਇਸ ਤਰ੍ਹਾਂ ਨਹੀਂ ਹੈ ਕਿ ਪਹਿਲਾਂ ਬ੍ਰੇਕਫਾਸਟ ਖਾ ਲਿਆ, ਫਿਰ ਉੱਠ ਖੜ੍ਹੇ, ਫਿਰ ਆਫਿਸ ਪਹੁੰਚ ਗਏ ਜਾਂ ਫਿਰ ਬ੍ਰੇਕਫਾਸਟ ਖਾ ਲਿਆ, ਉਲਟ ਪੁਲਟ ਨਹੀਂ ਹੈ। ਜਦੋਂ ਸਾਰੇ ਕੰਮ ਲੜੀਵਾਰ ਹੋਣ, ਸਾਰੇ ਕੰਮ ਤਰਤੀਬ ਸੀਰੀਜ਼ ਵਾਈਜ਼ ਹੋਣ, ਘਟਨਾਵਾਂ ਸੀਰੀਜ਼ ਵਾਈਜ਼ ਹੋਣ, ਉਹ past indefinite ਚ ਲਿਖੀਆਂ ਜਾਣੀਆਂ, ਰਾਈਟ? ਅੱਛਾ, ਹੁਣ ਜੇ past indefinite ਨੂੰ ਨੈਗੇਟਿਵ ਫਾਰਮ ਦੇ ਵਿੱਚ ਵਰਤਣਾ ਹੋਵੇ ਤਾਂ ਉਹਦੇ ਵਾਸਤੇ ਆਪਣੇ ਕੋਲੇ ਫਾਰਮੂਲਾ ਕੀ ਹੈ? ਜੇ ਇਹਨੂੰ ਆਪਾਂ ਨੈਗੇਟਿਵ ਫਾਰਮ ਚ ਵਰਤਣਾ, subject, did not, first form, object। Positive ਦੇ ਵਿੱਚ ਆਪਾਂ ਸੈਕਿੰਡ ਫਾਰਮ ਵਰਤਦੇ ਹਾਂ, ਨੈਗੇਟਿਵ ਦੇ ਵਿੱਚ ਆਪਾਂ ਇੱਥੇ ਫਸਟ ਫਾਰਮ ਵਰਤਦੇ ਹਾਂ, ਕਿਉਂਕਿ ਜਿਹੜੀ ਸੈਕਿੰਡ ਫਾਰਮ ਇੱਥੇ ਆਈ ਸੀ, ਉਹੀ ਸੈਕਿੰਡ ਫਾਰਮ ਆਪਾਂ ਇੱਥੇ ਲਿਆਂਦੀ। ਜਿਹੜਾ did ਹੈ, ਇਹ do the second farm ਹੈ, do, did, done, ਠੀਕ ਹੈ? ਸੈਕਿੰਡ ਫਾਰਮ ਬੇਸਿਕਲੀ ਨੈਗੇਟਿਵ ਦੇ ਵਿੱਚ ਵੀ ਹੈਗੀ ਆ, ਪਰ ਇੱਥੇ ਨਹੀਂ ਹੈ, ਇੱਥੇ ਆ। Do ਨੂੰ ਆਪਾਂ ਸੈਕਿੰਡ ਫਾਰਮ 'ਚ did ਲਿਖ ਲਿਆ, did not, ਇੱਥੇ ਫਸਟ ਫਾਰਮ ਹੀ ਆ, ਠੀਕ ਹੈ? ਤਾਂ ਜਿਵੇਂ ਕਹਿਣਾ ਹੋਵੇ ਕਿ ਕੱਲ੍ਹ ਮੈਂ ਕੋਈ ਕੰਮ ਨਹੀਂ ਕੀਤਾ, ਕੱਲ੍ਹ ਮੈਂ ਕੋਈ ਵੀ ਕੰਮ ਨਹੀਂ ਕੀਤਾ। ਯੈਸਟਰਡੇ, ਕੱਲ੍ਹ, ਕੌਮਾ, ਇੱਥੋਂ ਆਪਣਾ ਸਬਜੈਕਟ ਸਟਾਰਟ ਹੁੰਦਾ। Yesterday I did not do any work. I did not do any work. ਕੋਈ ਵੀ ਕੰਮ ਨਹੀਂ ਕੀਤਾ, ਠੀਕ ਹੈ? ਤਾਂ ਅਗਰ ਇਹਨੂੰ ਆਪਾਂ ਇੰਟਰੋਗੇਟਿਵ ਫਾਰਮ ਚ ਵਰਤਣਾ, ਇੰਟਰੋਗੇਟਿਵ ਫਾਰਮ ਕਿਹੜੀ ਆ? ਜਦੋਂ ਆਪਾਂ ਕੁਐਸਚਨ ਪੁੱਛਣੇ ਹੋਣ ਕਿਸੇ ਨੂੰ, ਠੀਕ? ਤਾਂ ਉਹਦੇ ਵਾਸਤੇ did ਅੱਗੇ ਆ ਜਾਊਗਾ, ਫਿਰ ਆਊਗਾ ਸਬਜੈਕਟ, ਫਿਰ ਆਊਗੀ ਵਰਬ ਦੀ ਫਸਟ ਫਾਰਮ, ਫਿਰ ਆਬਜੈਕਟ। ਇੱਥੇ ਵੀ ਆਪਣੇ ਕੋਲੇ ਫਸਟ ਫਾਰਮ ਹੀ ਹੈ। ਕਿਉਂ? ਕਿਉਂਕਿ ਉਹ ਸੈਕਿੰਡ ਫਾਰਮ ਆਪਾਂ ਇੱਥੇ ਲਿਆਂਦੀ, do ਨੂੰ did ਬਣਾ ਲਿਆ, ਠੀਕ? ਜਿਵੇਂ ਕਹਿਣਾ ਹੋਵੇ ਆਪਾਂ ਕਿਸੇ ਨੂੰ ਪੁੱਛਣਾ ਹੋਵੇ ਕਿ ਕੱਲ੍ਹ ਤੂੰ ਮੋਗੇ ਗਿਆ ਸੀ, ਠੀਕ ਹੈ, ਆਪਾਂ ਕਿਸੇ ਨੂੰ ਸਵਾਲ ਪੁੱਛ ਰਹੇ ਹਾਂ, ਤੂੰ ਕੱਲ੍ਹ ਮੋਗੇ ਗਿਆ ਸੀ, ਤਾਂ ਇਹ ਕਿਵੇਂ ਬਣੂਗਾ? Did ਅੱਗੇ ਆ ਗਿਆ, ਕੱਲ੍ਹ ਤੂੰ ਮੋਗੇ ਗਿਆ ਸੀ, did you, ਤਾਂ ਵਰਬ ਕੀ ਹੈ ਇਹਦੇ ਚ? ਜਾਣਾ, go। Did you go to ਕਿੱਥੇ? Moga yesterday. Did you go to Moga yesterday? ਠੀਕ। ਤਾਂ ਅਗਰ ਇਹਨੂੰ ਇੰਟਰੋਗੇਟਿਵ ਨੈਗੇਟਿਵ ਚ ਲਿਖਣਾ ਹੋਵੇ, ਉਹਦੇ ਵਾਸਤੇ did ਅੱਗੇ, ਫਿਰ ਸਬਜੈਕਟ, ਫਿਰ ਨਾਟ, ਫਿਰ ਵਰਬ ਦੀ ਫਰਸਟ ਫਾਰਮ, ਫਿਰ ਆਬਜੈਕਟ, ਫਿਰ ਕੁਐਸਚਨ ਮਾਰਕ। ਠੀਕ, ਜਿਵੇਂ ਕਹਿਣਾ ਹੋਵੇ, ਸੇਮ ਇਹੀ ਕੁਐਸਚਨ ਅਗਰ ਆਪਾਂ ਇੰਟਰੋਗੇਟਿਵ ਨੈਗੇਟਿਵ ਫਾਰਮ 'ਚ ਲਿਖਣਾ ਹੋਵੇ ਤਾਂ ਕੱਲ੍ਹ ਤੂੰ ਮੋਗੇ ਗਿਆ ਨਹੀਂ, ਠੀਕ ਹੈ, ਕੱਲ੍ਹ ਤੂੰ ਮੋਗੇ ਗਿਆ ਨਹੀਂ, ਤਾਂ ਇਹ ਦੇਖੋ ਲਿਖਣ 'ਚ ਇਦਾਂ ਲਿਖਿਆ ਜਾਊਗਾ ਕਿ ਕੀ ਤੂੰ ਕੱਲ੍ਹ ਮੋਗੇ ਨਹੀਂ ਗਿਆ? ਪਰ ਆਪਾਂ ਬੋਲਦੇ ਨਹੀਂ ਹੁੰਦੇ ਇਦਾਂ, ਬੋਲਣ 'ਚ ਆਪਾਂ ਸਿੱਧਾ ਹੀ ਕਹਿ ਦਿੰਦੇ ਹੁੰਦੇ ਕਿ ਕੱਲ੍ਹ ਮੋਗੇ ਗਿਆ ਨਹੀਂ। ਤਾਂ did you not go to Moga yesterday? Did you not go to Moga yesterday?
ਤਾਂ past indefinite ਜਿਹੜਾ ਹੈ, ਓਨਾ ਹੀ ਸੌਖਾ ਸਿੱਖਣਾ ਜਿੰਨਾ ਪ੍ਰੈਜ਼ੈਂਟ ਇੰਡੈਫੀਨਿਟ। ਪ੍ਰੈਜ਼ੈਂਟ ਇੰਡੈਫੀਨਿਟ ਔਰ past indefinite ਦੇ ਵਿੱਚ ਇੱਕ ਸਿਮਿਲੈਰਿਟੀ ਲਗਭਗ ਇਹ ਆ ਕਿ ਦੋਵਾਂ ਦੇ ਵਿੱਚ ਹੀ ਆਪਾਂ ਰੂਟੀਨ ਜਿਹੜੇ ਹੈਗੇ ਆ ਡਿਸਕਸ ਕਰਦੇ ਆ। ਪ੍ਰੈਜ਼ੈਂਟ ਇੰਡੈਫੀਨਿਟ ਦੇ ਵਿੱਚ ਜਿਹੜੀਆਂ ਫਿਲਹਾਲ ਆਪਣਾ ਡੇਲੀ ਰੂਟੀਨ ਉਹਨੂੰ ਡਿਸਕਸ ਕਰਦੇ ਆ। Past indefinite ਦੇ ਵਿੱਚ ਕੀ ਡਿਸਕਸ ਕੀਤਾ ਜਾਂਦਾ? ਆਪਣਾ ਬੀਤੇ ਕੱਲ੍ਹ ਦਾ ਰੂਟੀਨ ਜਾਂ ਬੀਤੇ ਕੱਲ੍ਹ ਦੀਆਂ ਘਟਨਾਵਾਂ ਨੂੰ ਜਦੋਂ ਆਪਾਂ ਲੜੀਵਾਰ ਸੀਰੀਜ਼ ਵਾਈਜ਼ ਦੱਸਣਾ ਹੋਵੇ, ਸਾਰੇ ਕੰਮਾਂ ਨੂੰ ਸੀਰੀਜ਼ ਵਾਈਜ਼ ਜਾਂ ਲੜੀਵਾਰ ਦੱਸਣਾ ਹੋਵੇ, ਠੀਕ। ਤਾਂ ਇਹਦੇ ਬੇਸਿਕਲੀ ਪੋਜ਼ਿਟਿਵ, ਨੈਗੇਟਿਵ, ਇੰਟਰੋਗੇਟਿਵ ਔਰ ਇੰਟਰੋਗੇਟਿਵ ਨੈਗੇਟਿਵ ਫਾਰਮ, ਚਾਰ ਜਿਹੜਾ ਹੈ ਤਰੀਕਿਆਂ ਨਾਲ ਜਿਹੜਾ ਹੈਗਾ ਇਹਨੂੰ ਵਰਤਿਆ ਜਾ ਸਕਦਾ past indefinite ਨੂੰ। ਤਾਂ ਅਗਰ past indefinite ਬਾਰੇ ਅਗਰ ਕੋਈ ਵੀ ਡਾਊਟ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ, ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਚੈਨਲ ਨੂੰ ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Thank you.